ਕੀ ਹੈ HMPV virus? ਕੀ ਹਨ ਇਸ ਦੇ ਲੱਛਣ ਤੇ ਉਪਾਅ? ਕਰੋਨਾ ਵਰਗਾ ਇਹ ਚੀਨੀ ਵਾਇਰਸ ਕਿੰਨਾ ਖਤਰਨਾਕ? ਹੁਣ ਤੱਕ ਆਖਿਰਕਾਰ ਕਿੰਨੇ ਲੋਕ ਲਏ ਨੇ ਚਪੇਟ 'ਚ? ਜੀ ਹਾਂ, ਗੱਲ ਕਰ ਰਹੇ ਹਾਂ ਜਿੱਥੇ ਕਿ ਭਾਰਤ ਦੇ ਵਿੱਚ ਚੀਨ ਵਾਲੇ HMP virus ਦੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਲੱਛਣ ਇਸ ਦੇ ਕਰੋਨਾ ਵਰਗੇ ਦੱਸੇ ਜਾ ਰਹੇ ਨੇ, ਜਿਸ ਤੇ ਸਰਕਾਰ ਨੇ ਵੀ ADVISORY ਜਾਰੀ ਕਰ ਦਿੱਤੀ ਹੈ। ਅਗਰ ਸਭ ਤੋਂ ਪਹਿਲਾਂ ਗੱਲ ਕਰੀਏ HMPV virus ਆਖਿਰਕਾਰ ਹੈ ਕੀ, ਤਾਂ ਹਿਊਮਨ ਮੈਟਾਪਨੀਓਮੋਵਾਇਰਸ ਭਾਰਤ ਦੇ ਵਿੱਚ ਇਸ ਦੀ ਐਂਟਰੀ ਹੋਈ ਹੈ। Indian Council of Medical Research ਦੇ ਅਨੁਸਾਰ ਕਰਨਾਟਕ ਦੇ ਵਿੱਚ HMPV ਦੇ 2 ਮਾਮਲੇ ਸਾਹਮਣੇ ਆਏ ਨੇ। ਕੇਂਦਰੀ ਸਿਹਤ ਮੰਤਰਾਲੇ ਦੇ ਅਨੁਸਾਰ HMPV ਦੀ ਲਾਗ ਭਾਰਤ ਸਮੇਤ ਕਈ ਦੇਸ਼ਾਂ ਦੇ ਵਿੱਚ ਪਹਿਲਾਂ ਹੀ ਫੈਲ ਰਹੀ ਹੈ ਤੇ ਵੱਖ-ਵੱਖ ਦੇਸ਼ਾਂ ਦੇ ਵਿੱਚ ਸਾਹ ਸੰਬੰਧੀ ਬਿਮਾਰੀਆਂ ਦੇ ਮਾਮਲੇ ਸਾਹਮਣੇ ਆਏ ਨੇ ਤੇ ਇਸ ਦੇ ਮੱਦੇਨਜ਼ਰ ਮਹਾਰਾਸ਼ਟਰ ਸਰਕਾਰ ਵੀ ਪੂਰੀ ਤਰ੍ਹਾਂ ਚੌਕਸ ਹੋ ਗਈ ਹੈ। ਲੋਕਾਂ ਨੂੰ ADVISORY ਜਾਰੀ ਕੀਤੀ ਗਈ ਹੈ ਕਿ ਆਖਿਰਕਾਰ ਤੁਹਾਨੂੰ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ, ਜਿਸ ਦੇ ਵਿੱਚ ਛਿੱਕ ਜਾਂ ਖੰਘ ਦੇ ਸਮੇਂ ਰੁਮਾਲ ਤੇ ਕੱਪੜੇ ਦੀ ਵਰਤੋਂ ਕਰੋ, ਅਲਕੋਹਲ ਆਧਾਰਿਤ ਸੈਨੀਟਾਈਜ਼ਰ ਦੀ ਵਰਤੋਂ ਸ਼ੁਰੂ ਕਰ ਦੇਵੋ, ਖਾਂਸੀ ਤੇ ਜ਼ੁਕਾਮ ਤੋਂ ਪ੍ਰਭਾਵਿਤ ਲੋਕਾਂ ਨੂੰ ਜਨਤਕ ਥਾਵਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਤੁਹਾਨੂੰ ਅੱਜਕੱਲ੍ਹ ਦੂਜਿਆਂ ਦੇ ਨਾਲ ਹੱਥ ਮਿਲਾਉਣਾ ਬੰਦ ਕਰਨਾ ਹੋਵੇਗਾ। ਬਾਰ-ਬਾਰ ਇੱਕੋ ਟਿਸ਼ੂ ਪੇਪਰ ਜਾਂ ਰੁਮਾਲ ਦੀ ਵਰਤੋਂ ਨਾ ਕੀਤੀ ਜਾਵੇ। ਜਨਤਕ ਥਾਵਾਂ ਤੇ ਥੁੱਕਣਾ ਬੰਦ ਕੀਤਾ ਜਾਵੇ। ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਹੋਣ ਦੀ ਸੂਰਤ ਦੇ ਵਿੱਚ ਦਵਾਈ ਆਪਣੇ ਆਪ ਸ਼ੁਰੂ ਨਾ ਕੀਤੀ ਜਾਏ। ਇਹ ਕੁਝ ਹਦਾਇਤਾਂ ਸਰਕਾਰ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਅਗਰ ਇਸ ਦੇ ਵਿੱਚ ਕਿਹਾ ਜਾਵੇ ਕਿ ਨਹੀਂ ਕਰਨਾ, ਤਾਂ ਟਿਸ਼ੂ ਪੇਪਰ ਤੇ ਰੁਮਾਲ ਦਾ ਦੁਬਾਰਾ ਇਸਤੇਮਾਲ ਨਾ ਕੀਤਾ ਜਾਏ। ਬਿਮਾਰ ਲੋਕਾਂ ਦੇ ਕੋਲ ਨਜ਼ਦੀਕੀ ਸੰਪਰਕ ਜਿਹੜਾ ਹੈ, ਤੌਲੀਏ ਹੋ ਗਏ ਆਦਿ ਦਾ ਇਸਤੇਮਾਲ ਨਾ ਕੀਤਾ ਜਾਏ ਤੇ ਉਸ ਦੇ ਨਾਲ ਹੀ ਬਾਰ-ਬਾਰ ਅੱਖ ਜਾਂ ਨੱਕ ਅਤੇ ਆਪਣੇ ਮੂੰਹ ਨੂੰ ਨਾ ਛੂਹਿਆ ਜਾਵੇ ਤੇ ਉੱਥੇ ਹੀ ਪਬਲਿਕ ਸਥਾਨਾਂ ਤੇ ਨਾ ਥੁੱਕਿਆ ਜਾਏ। ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਨਹੀਂ ਕਰਨੀਆਂ। ਕਰੋਨਾ ਦੇ ਨਾਲ ਕਿਉਂ ਇਸ ਨੂੰ ਜੋੜਿਆ ਜਾ ਰਿਹਾ ਹੈ? ਕਿਉਂ ਕਿਹਾ ਜਾ ਰਿਹਾ ਹੈ ਕਿ ਕੀ ਇਹ ਕਰੋਨਾ ਦੇ ਵਾਂਗ ਤਬਾਹੀ ਮਚਾ ਸਕਦਾ ਹੈ? ਕਿਉਂਕਿ ਇਸ ਦੇ ਲੱਛਣ ਕਰੋਨਾ ਵਾਇਰਸ ਵਰਗੇ ਹੀ ਹਨ, ਇਸ ਕਰਕੇ ਇਸ ਨੂੰ ਕਰੋਨਾ ਦੇ ਨਾਲ ਜੋੜਿਆ ਜਾ ਰਿਹਾ ਹੈ। ਸੰਕਰਮਿਤ ਲੋਕਾਂ ਨੂੰ ਖੰਘ, ਬੁਖਾਰ, ਨੱਕ ਵਗਣਾ ਜਾਂ ਬੰਦ ਨੱਕ ਜਾਂ ਗਲੇ ਦੇ ਵਿੱਚ ਖਰਾਸ਼ ਦੀ ਸ਼ਿਕਾਇਤ ਹੁੰਦੀ ਹੈ। ਕੁਝ ਲੋਕਾਂ ਨੂੰ ਤਾਂ ਸਾਹ ਲੈਣ ਦੇ ਵਿੱਚ ਤਕਲੀਫ ਵੀ ਹੋ ਸਕਦੀ ਹੈ ਤੇ ਇਸ ਦੇ ਨਾਲ ਧੱਫੜ ਲਾਗ ਦੇ ਇੱਕ ਹਿੱਸੇ ਦੇ ਵਜੋਂ ਇਹ ਪ੍ਰਗਟ ਹੁੰਦਾ ਹੈ। ਹੁਣ ਕਰਨਾਟਕ ਦੇ ਵਿੱਚ ਮਾਮਲੇ ਸਾਹਮਣੇ ਆਏ ਨੇ, ਜਿਸ ਦੇ ਵਿੱਚ 3 ਮਹੀਨੇ ਦੀ ਜਵਾਕੜੀ ਨੂੰ ਜਿਹੜੀ ਕਿ ਇੱਕ ਬਿਮਾਰੀ ਤੋਂ ਪੀੜਤ ਹੁੰਦੀ ਹੈ, ਉਸ ਨੂੰ ਜਦੋਂ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਉਹ HMPV ਦੇ ਨਾਲ ਜਿਹੜੀ ਸੰਕਰਮਿਤ ਪਾਈ ਜਾਂਦੀ ਹੈ, ਇਸ ਤੋਂ ਬਾਅਦ ਇਹ ਮਾਮਲੇ ਜਿਹੜੇ ਸਾਫ਼ ਹੋਣ ਲੱਗਦੇ ਨੇ। ਤੇ ਉੱਥੇ ਇੱਕ ਰਿਪੋਰਟ ਇਹ ਵੀ ਆਈ ਹੈ ਕਿ ਇਸ ਦੇ ਨਾਲ ਹੋਰ ਵੀ ਬਹੁਤ ਸਾਰੇ ਮਾਮਲੇ ਨਿਕਲ ਕੇ ਸਾਹਮਣੇ ਆਏ ਨੇ। ਅਗਰ 6 ਜਨਵਰੀ ਤੱਕ ਆਏ ਕੇਸਾਂ ਦੀ ਗੱਲ ਕਰੀਏ ਤਾਂ ਕਰਨਾਟਕ ਦੇ ਵਿੱਚ 8 ਮਹੀਨੇ ਦੇ ਜਵਾਕ ਦਾ ਪਹਿਲਾ ਕੇਸ ਆਇਆ, ਦੂਸਰਾ ਕੇਸ ਕਰਨਾਟਕ ਦੇ ਵਿੱਚ 3 ਮਹੀਨੇ ਦੀ ਜਵਾਕੜੀ ਦਾ ਕੇਸ ਆਇਆ ਤੇ ਤੀਸਰਾ ਕੇਸ ਗੁਜਰਾਤ ਦੇ ਵਿੱਚ 2 ਮਹੀਨੇ ਦੇ ਜਵਾਕ ਦਾ ਆਇਆ ਤੇ ਚੌਥਾ ਕੇਸ ਪੱਛਮੀ ਬੰਗਾਲ ਦੇ ਵਿੱਚ 5 ਮਹੀਨੇ ਦੇ ਜਵਾਕ ਦਾ ਆਇਆ ਤੇ ਪੰਜਵਾਂ ਤੇ ਛੇਵਾਂ ਕੇਸ ਤਾਮਿਲਨਾਡੂ ਦੇ ਚੇਨਈ ਤੋਂ 2 ਬੱਚਿਆਂ ਦਾ ਸਾਹਮਣੇ ਆਇਆ ਹੈ। ਤੇ ਇਸ ਦੇ ਲਈ ਕਿਹਾ ਗਿਆ ਹੈ ਕਿ ਏਜ ਗਰੁੱਪ ਜਿਹੜਾ ਸਿਰਫ ਬੱਚਿਆਂ ਦਾ ਨਹੀਂ ਹੈ, ਕੋਈ ਯੰਗਰ ਹੈ, ਕੋਈ ਓਲਡਰ ਹੈ, ਉਹਨਾਂ ਗਰੁੱਪਾਂ ਨੂੰ ਵੀ ਇਹ ਬਿਮਾਰੀ ਨੁਕਸਾਨ ਪਹੁੰਚਾ ਸਕਦੀ ਹੈ। ਸੋ ਅੱਗੇ ਤੋਂ ਅੱਗੇ ਪੂਰੀ ਜਾਣਕਾਰੀ ਸ਼ੇਅਰ ਕਰ ਦਿਓ, ਲੋਕਾਂ ਤੱਕ ਇਹ ਜਾਣਕਾਰੀ ਪਹੁੰਚਣੀ ਚਾਹੀਦੀ ਹੈ।